ਗਿੱਦੜਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦਾ ਤੇ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਸ਼ੇਰ ਹੋ ਜਾਂਦੇ ਤਾਂ ਕਾਂਗਰਸੀ ਉਹ ਥੋੜਾ ਪ੍ਰਧਾਨ ਮੇਰੇ ਕੋਲੇ ਆਇਆ ਕਿ万ਪ੍ਰੀਤ ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ ਤੇ ਜੇ ਤੂੰ ਮੇਰੇ ਨਾਲ ਰਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜ ਵਿੱਚ ਹੱਥ ਨਹੀਂ ਪਾਉਣਾ ਔਰ ਤੁਸੀਂ ਯਕੀਨ ਕਰਿਓ ਕਿ ਥੋੜਾ ਪ੍ਰਦਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਆ ਜਨਾਬ ਰਹੇ ਤਾਂ ਟ੍ਰਾਂਸਪੋਰਟ ਮੰਤਰੀ ਤਿੰਨ ਚਾਰ ਮਹੀਨੇ ਹੀ ਆ ਪਰ ਤਿੰਨ ਚਾਰ ਮਹੀਨਿਆਂ 'ਚ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8 ਸਵਾ 8 ਲੱਖ ਰੁਪਈਆ 'ਚ ਲੱਗਦੀਆਂ ਸੀ ਜਨਾਬ ਨੇ 11 ਲੱਖ ਤੇ 98 ਹਜ਼ਾਰ ਤੋਂ ਜੈਪੁਰ ਤੋਂ ਲੁਆਈਆਂ ਇੱਕ ਬਰਨਾਲੇ ਦਾ ਕੋ ਡਰਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ ਸੁਖਬੀਰ ਬਾਦਲ ਦੇ ਜਾ ਕੇ ਪੈਰ ਪੱਡਦੇ ਨੇ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਪੜੇ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਥਾੜਲੇ ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਤੇ ਪੈਰਾਂ ਜਾ ਕੇ ਕੋਈ ਬੰਦਾ ਡਿੱਗ ਪੇ ਤਾਂ ਪੰਜਾਬੀ ਜਿਹੜੇ ਐ ਉਸ ਨੂੰ ਮਾਫ ਕਰ ਦਿੰਦੇ ਮੂਸੇ ਵਾਲਾ ਕਤਲ ਤੇ ਸਰਕਾਰ ਦੇ ਔਰ ਪੁਲਿਸ ਤੇ ਦਬਾਅ ਇਸ ਕਰਕੇ ਕੱਟ ਗਿਆ ਕਿਉਂਕਿ ਵਿਡਿੰਗ ਸਾਹਿਬ ਨੇ ਜਿਹੜਾ ਵਿੱਚ ਪਾ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਂਦਾ ਖਾ ਅਸੈਂਬਲੀ ਹੋਵੇ ਚਾਹੇ ਸਿਆਸੀ ਜਲਸਾ ਹੋਵੇ ਪੰਜਾਬ ਦੀ ਸੋਹਣੀ ਧਰਤੀ ਦੇ ਸੋਹਣੇ ਬੇਟੇ ਤੇ ਬੇਟੀਆਂ ਮੈਨੂੰ ਪੰਜਾਬ ਦੀ ਸਿਆਸਤ ਚ ਆਇਆ तकरीबन 30 ਸਾਲ ਹੋ ਗੁਜ਼ਰੇ ਹੈ ਔਰ ਇਹ 30 ਸਾਲਾਂ ਦੀ ਸਿਆਸੀ ਜਨਸਿਆ ਵਿੱਚ ਪੰਜਾਬ ਦੀ ਵਿਧਾਨ ਸਭਾ ਚ ਜਾਂ ਫੇਸਬੁੱਕ ਦੇ ਵਿੱਚ ਮੈਂ ਕਦੀ ਵੀ ਆਪਣੇ ਕਿਸੇ ਸਿਆਸੀ ਵਿਰੋਧੀ ਤੇ ਕੋਈ ਤੁਮਅਤ ਜਾਂ ਦੋਸ਼ਣ ਜਾਂ ਕੋਈ ਜ਼ਾਤੀ ਆਦਤ ਜਿਹੜੀ ਸਿਆਸਤ ਹੈ ਇਹ ਮੈਂ ਕਦੇ ਨਹੀਂ ਕੀਤੀ ਔਰ ਇਹ ਰਿਕਾਰਡ ਦਾ ਹਿੱਸਾ ਹੈ ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕੱਲ ਕਿ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ ਸਰਕਾਰੀ ਕੋਠੀ ਚੋਂ ਇੱਕ ਮੇਲ ਚੋਰੀ ਕਰਕੇ ਲੈ ਗਿਆ ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪਰਦਾਤ ਦੀ ਖਾਦੀ ਪੀਤੀ ਚ ਕੋਈ ਜ਼ਿਆਦਾ ਚ ਇਹਨੇ ਬਾਤੀ ਹੋਵੇ ਜਾਂ ਫਿਰ ਉਹ ਜਿਹੜਾ ਮਾਗੀ ਦਾ ਮੇਲਾ ਉਹ 12 5 48 ਹੁੰਦਾ ਕਿ 60 ਹੁੰਦਾ ਉਹ ਹਾਸੇ ਚ ਕਿਹਾ ਸੀ ਉਹਦੇ ਉਹਦੇ ਨਾਲੇ ਬੁਖਲਾ ਗਿਆ ਬਰਹਾਲ ਅ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪੈਗਾ ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬੈਂਦੇ ਆ ਅ ਔਰ ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਜੇ ਅ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਆ ਤੇ ਜੇ ਗਿੱਦੜਾ ਦਾ ਲੀਡਰ ਸ਼ੇਅਰ ਹੋਵੇ ਤਾਂ ਗਿੱਦੜ ਸ਼ੇਅਰ ਹੋ ਜਾਂਦੇ ਸੋ 2016 ਦੀ ਗੱਲ ਹੈ ਗਿੱਦੜਵਾਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀਓ ਥੋੜਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ ਤੇ ਜੇ ਤੂੰ ਮੇਰੇ ਨਾਲ ਰਹਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜ ਵਿੱਚ ਹੱਥ ਨਹੀਂ ਪਾਉਣਾ ਔਰ ਤੁਸੀਂ ਯਕੀਨ ਕਰਿਓ ਕਿ ਥੋੜਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਹਾ ਔਰ ਕਿਸੇ ਮਜਬੂਰੀ ਬਸ ਮੈਨੂੰ 3:00 ਵਜੇ ਫਿਰ ਗਿੱਦੜਵਾਚੋਂ ਨਿਕਲਣਾ ਪਿਆ ਔਰ ਜਿਵੇਂ ਹੀ ਮੈਂ ਗਿੱਦੜਵਾਚੋਂ ਬਾਹਰ ਨਿਕਲਿਆ ਜਨਾਬ ਵੀ ਗੈਰ ਹਜ਼ਰ ਹੋ ਗਏ ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜੁਮਰੇ ਚਾਹੁੰਦਾ ਹੈ ਕਿ ਸ਼ੇਰਾਂ ਦੇ ਜੁਮਰੇ ਚਾਹੁੰਦਾ ਹੈ ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ ਚ ਰਹਿੰਦੇ ਹਨ ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ ਪਰ ਪਤਾ ਨਹੀਂ ਕੀ ਗੱਲ ਹੈ ਦਰਜੀਆਂ ਦੇ ਪੈਸੇ ਦੇਣੇ ਭੁੱਲ ਜਾਂਦੇ ਆ ਸਨੀ ਢਿੱਲੋਂ ਨੇ 2 ਸਾਲ ਬਾਅਦ ਜਦੋਂ ਕੋਈ ਚੰਡੀਗੜ੍ਹ ਦਾ ਦਰਜੀ ਸੀ ਜਦੋਂ 2 ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸਨੀ ਢਿੱਲੋਂ ਜਿਹੜਾ ਉਹ 23000 ਰੁਪਏ ਦੀ ਹਦਾਈਗੀ ਉਹ ਚੰਡੀਗੜ੍ਹੋਂ ਦਰਜੀ ਨੂੰ ਕਰਕੇ ਗਿਆ ਔਰ ਜਿਹੜਾ ਮੁਕਸਰ ਦਾ ਪ੍ਰਿੰਸ ਟੇਲਰ ਹੈ ਜਦੋਂ ਉਹਨੇ 3 ਸਾਲ ਬਾਅਦ ਆਪਣੇ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ ਜਨਾਬ ਰਹੇ ਤਾਂ ਟਰਾਂਸਪੋਰਟ ਮੰਤਰੀ 3-4 ਮਹੀਨੇ ਹੀ ਆ ਪਰ 3-4 ਮਹੀਨਿਆਂ ਚ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8 ਸਵਾ 8 ਲੱਖ ਰੁਪਈਆ ਚ ਲੱਗਦੀਆਂ ਸੀ ਜਨਾਬ ਨੇ 11 ਲੱਖ ਤੇ 98000 ਤੋਂ ਜੈਪੁਰ ਤੋਂ ਲੁਵਾਈਆਂ। ਔਰ ਜਿੱਥੋਂ ਤਾਈਂ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ ਤਾਂ ਪੰਜਾਬ ਦੇ ਵਿੱਚ ਇੱਕ ਨੀਤੀ ਇਹ ਹੈ ਕਿ ਜੇ ਪੰਜਾਬ ਦਾ ਜਿਹੜਾ ਵੈਂਡਰ ਹੈ 10 15% ਜ਼ਿਆਦਾ ਵੀ ਹੋਵੇ ਤਾਂ ਕੰਮ ਪੰਜਾਬ ਪੰਜਾਬੀ ਨੂੰ ਦੇਣਾ ਚਾਹੀਦਾ ਕਿਉਂਕਿ 18% ਤਾਂ GST ਵਾਪਸ ਆ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਤ ਮਿਲਦੀ। ਔਰ ਇਸੇ ਤਰ੍ਹਾਂ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਘਟਾਰੀਆ ਜਿਹਨੇ ਆਪਦੇ ਦੋਨੋਂ ਬੱਚਿਆਂ ਨੂੰ ਗੋਲੀ ਮਾਰ ਲਈ ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ ਆਪਦੇ ਆਪ ਨੂੰ ਗੋਲੀ ਮਾਰ ਲਈ ਉਹਦੀ ਮਜਬੂਰੀ ਤੁਸੀਂ ਆਪ ਤੇ ਆਪ ਤੇ ਲਾ ਕੇ ਵੇਖੋ ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ ਉਹ ਤਾਂ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਐ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ ਇਸੇ ਤਰ੍ਹਾਂ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ ਬੱਸਾਂ ਦੀਆਂ ਬਾੜੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ ਔਰ ਪ੍ਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਤੇ ਪੈਰਾ ਜਾ ਕੇ ਕੋਈ ਬੰਦਾ ਡਿੱਗਵੇ ਤਾਂ ਪੰਜਾਬੀ ਜਿਹੜੇ ਆ ਉਸ ਨੂੰ ਮਾਫ ਕਰ ਦਿੰਦੇ ਔਰ ਮੂਸੇ ਵਾਲਾ ਕਤਲ ਤੇ ਸਰਕਾਰ ਦੇ ਆ ਪੁਲਿਸ ਤੇ ਦਬਾਅ ਇਸ ਕਰਕੇ ਕਟ ਗਿਆ ਕਿਉਂਕਿ ਵਿਡਿੰਗ ਸਾਹਿਬ ਨੇ ਜਿਹੜਾ ਵਿੱਚ ਪਾ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਪੀ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ ਖਾ ਅਸੈਂਬਲੀ ਹੋਵੇ ਚਾਹੇ ਉਹ ਸਿਆਸੀ ਜਨਸਿਆਚ ਹੋਵੇ ਸੋ ਇਸ ਕਰਕੇ ਮੈਂ ਤਾਂ ਅੱਜ ਕਿਉਂਕਿ ਇੱਕ ਇੱਕ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਬਣਦਾ ਹੈ ਪਰ ਇੱਕ ਗੱਲ ਜਾਂਦਾ ਜਾਂਦਾ ਇਹ ਵੀ ਕਹਿ ਜੂਗਾ ਕਿ ਵਿਡਿੰਗ ਸਾਹਿਬ ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ ਜਿਹੜਾ ਜੀਤੋਂ 5 ਕਿਲੋ ਆਫੀਮ ਫੜੀ ਗਈ ਸੀ ਸ਼ੰਭੂ ਬਾਡਰ ਤੇ ਉਹਦੇ ਚ ਜਨਾਬ ਦਾ ਨਾਮ ਹੀ ਆਉਂਦਾ ਸੀ ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਿਹਾ ਕਿਉਂਕਿ ਚਲੋ ਕਿਉਂਕਿ ਮੇਰੇ ਤੇ ਗੱਲ ਆਈ ਹੈ ਮੈਂ ਵੀ ਇੱਕ ਪਬਲਿਕ ਫਿਗਰ ਐ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਪਣਦਾ ਕਿਉਂਕਿ ਕਿਤੇ ਮੇਰੀ ਆਪਣੀ ਪਾਰਟੀ ਨਾ ਸੋਚੇ ਕਿ ਸੱਚੀ ਹੋਏ ਮੇਂ ਚੋਰੀ ਕਰਕੇ ਲੈ ਗਿਆ ਮੈਂ ਦੋਸਤੋਂ ਕੋਈ 9 ਸਾਲ ਪੰਜਾਬ ਦੇ ਵਿੱਚ ਮਨਿਸਟਰ ਰਿਹਾ ਇਨ੍ਹਾਂ 9 ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ 1 ਕਿਲੋਮੀਟਰ ਵਾਸਤੇ ਵੀ ਪੰਜਾਬ ਦੀ ਸਰਕਾਰੀ ਗੱਡੀ ਨਹੀਂ ਲਈ ਹਾਲਾਂਕਿ ਸਾਰੇ ਮੰਤਰੀ ਲੈਂਦੇ ਫਿਰ ਇੰਡੀਆ 'ਚ ਵੀ ਐਸਾ ਕੋਈ ਬੰਦਾ ਨਾ ਮਿਲੇ ਮੈਂ 9 ਸਾਲਾਂ 'ਚ ਪੰਜਾਬ ਸਰਕਾਰ ਤੋਂ ਇੱਕ ਵੀ ਲੀਟਰ ਡੀਜ਼ਲ ਜਾਂ ਪੈਟਰੋਲ ਆਪਣੀ ਗੱਡੀ 'ਚ ਨਹੀਂ ਪਵਾਇਆ ਮੈਂ ਸੈਂਕੜੇ ਮੀਟਿੰਗਾਂ ਸਰਕਾਰੀ ਮੀਟਿੰਗਾਂ ਦਿੱਲੀ, ਬੰਬਈ, ਬੰਗਲੌਰ, ਕਲਕੱਤਾ ਜਾਂਦਾ ਸੀ ਹਵਾਈ ਜਹਾਜ਼ ਦਾ ਕਰਾਇਆ, ਹੋਟਲ ਦਾ ਕਰਾਇਆ, ਰੇਲ ਗੱਡੀ ਦਾ ਕਰਾਇਆ ਮੈਂ ਆਪਦੇ ਪੱਲੇੋਂ ਪਰਦਾ ਸੀ ਅੱਜ ਪੰਜਾਬ ਦੇ ਵਿੱਚ ਤਕਰੀਬਨ 14 ਲੱਖ ਟਿਊਬਲ ਹਨ ਇਹ ਇਹ ਟਿਊਬਲ ਜਿਹੜੇ ਆ ਮੁਫਤ ਹੈ ਕੱਲਾ ਮਨਪ੍ਰੀਤ ਇੱਕ ਕਿਸਾਨ ਹੈ ਮੇਰੇ ਕੋਲ 3 ਟਿਊਬਲ ਹੈ ਔਰ ਮੈਂ 6000 ਰੁਪਿਆ ਫੀ ਟਿਊਬਲ 18000 ਰੁਪਿਆ ਹਰ ਮਹੀਨੇ ਕੱਲਾ ਮੈਂ ਵਰਦਾ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਜਿਹਨੇ ਇੰਨਾ ਤੇਲ ਤੇ ਗੱਡੀਆਂ ਨਹੀਂ ਲਈਆਂ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਸੋ ਇਸ ਕਰਕੇ ਵਿਡਿੰਗ ਸਾਹਿਬ ਬਾਰੇ ਗੱਲਾਂ ਤਾਂ ਕਰਨ ਵਾਲੀਆਂ ਬਹੁਤ ਹੈ ਪਰ ਇਹਨਾਂ ਦੀਆਂ ਕੁਝ ਗੱਲਾਂ ਐਸੀਆਂ ਜਿਹੜੀਆਂ اخلاق ਤੋਂ ਡਿੱਗੀਆਂ ਹੋਈਆਂ ਗੱਲਾਂ। ਵਿਡਿੰਗ ਮੇਰੇ ਨਾਲ ਲੱਖ ਨਫ਼ਰਤ ਕਰੇ ਔਰ ਮੈਂ ਇਹਦੇ ਨਾਲ ਲੱਖ ਨਫ਼ਰਤ ਕਰਾਂ। ਇੱਕ ਹੱਥ ਤੋਂ ਮੈਂ ਆਪਣੀ ਜ਼ਮੀਰ ਤੇ ਥੱਲੇ ਜਿਹੜਾ ਨਹੀਂ ਡਿੱਗ ਸਕਦਾ ਪਰ ਜੇ ਇਹ ਗੱਲਾਂ ਫੇਰ ਹੋਈਆਂ ਤਾਂ ਹੋ ਸਕਦਾ ਹੈ ਮੈਨੂੰ ਮੇਰੀ ਇਹ ਮਜਬੂਰੀ ਵੱਡ ਜੇ ਔਰ ਮੇਰੀ ਹੁਣ ਕੋਸ਼ਿਸ਼ ਹੋਏਗੀ ਕਿ ਵਿਡਿੰਗ ਦੀਆਂ ਜਿਹੜੀਆਂ ਜਾਇਦਾਦਾਂ ਜਿਹੜਾ ਪੰਜਾਬ ਦਾ ਬਾੜੀਆਂ ਦੇ ਵਿੱਚ ਨੁਕਸਾਨ ਹੋਇਆ ਅਬ ਉਸ ਆਡਿਟਰ ਜਨਰਲ ਜਾਂ ਐਡੀਟੋਰ ਦਾ ਕੋਈ ਆਡਿਟ ਕਰਾ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਨੂੰਨ ਦੇ ਸ਼ਿਕੰਜੇ ਚ ਲਿਆ ਜਾਵੇ। ਬਰਹਾਲ ਕਿਉਂਕਿ ਇਹ ਜਿਹੜੀ ਮੇਰੇ ਤੇ ਗੱਲ ਆਈ ਹੈ ਮੈਂ 47 ਨੰਬਰ ਕੋਠੀ ਚ 9 ਸਾਲ ਰਿਹਾ। 9 ਸਾਲ ਦੇ ਵਿੱਚ ਜ਼ਾਹਿਰ ਹੈ ਕਿ ਸਮਾਨ ਦੀ ਟੁੱਟ-ਭੱਜ ਹੋ ਜਾਂਦੀ ਹੈ। ਸਮਾਨ ਕਿਤੇ ਇੱਧਰ-ਉੱਧਰ ਵੀ ਹੋ ਜਾਂਦਾ ਹੈ। ਬਿਜਲੀ ਦਾ ਜਿਹੜਾ ਰੈਂਟ ਹੁੰਦਾ ਹੈ, ਪਾਣੀ ਦਾ ਰੈਂਟ ਹੁੰਦਾ ਹੈ। ਜਿਸ ਦਿਨ ਮੈਂ ਕੋਠੀ ਖਾਲੀ ਕੀਤੀ ਮੈਂ ਸਰਕਾਰ ਤੋਂ ਐਨਓਸੀ ਲਈ ਉਦੇ ਵਿੱਚ 1,084,000 ਰੁਪਇਆ ਜਿਹੜੀ ਵੀ ਕੋਈ ਉੱਥੇ ਉਹਦੇ ਵਿੱਚ ਕਮੀ ਟੁੱਟ ਭੱਜ ਸੀਗੀ ਉਹ ਮੈਂ ਭਰ ਕੇ ਫੇਰ ਮੈਂ ਕੁੱਠੀ ਵੇਲੀ ਕੀਤੀ ਹੈ ਪਰ ਮੈਨੂੰ ਪੰਜਾਬੀ ਉਹ ਅੱਜ ਅਫਸੋਸ ਇਸ ਗੱਲ ਦਾ ਹੈ ਕਿ ਮੈਂ ਇਹ ਮੈਸੇਜ ਰਿਕਾਰਡ ਕਰਾ ਰਿਹਾ ਮੈਨੂੰ ਇਹ ਚੰਗਾ ਨਹੀਂ ਲੱਗ ਰਿਹਾ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਕਿਸ ਰਾਹ ਤੁਰ ਪਈ ਹੈ ਮੈਂ 3 ਦਿਨ ਪਹਿਲਾਂ ਨੀਤੀ ਆਯੋਗ ਦੀ ਰਿਪੋਰਟ ਪੜ੍ਹ ਰਿਹਾ ਸੀ ਔਰ ਨੀਤੀ ਆਯੋਗ ਦੀ ਰਿਪੋਰਟ ਜਿਹੜੀ 2025 ਦੀ ਹੈ ਉਹਦੇ ਚ ਇਹ ਦੱਸਿਆ ਗਿਆ ਕਿ ਇਹ ਹਿੰਦੁਸਤਾਨ ਦੇ ਨਾ 18 ਮੇਜਰ ਕੈਟਾਗਰੀ ਸਟੇਟਸ ਹੈ ਜਿਹੜੇ ਜਨਰਲ ਕੈਟਾਗਰੀ ਸਟੇਟਸ ਹੈ ਸਟੇਟਸ ਤਾਂ ਹੋਰ ਵੀ ਹੈ ਪਰ ਕਈ ਸਟੇਟਸ ਇਹਨੇ ਛੋਟੇ ਹੈ ਜਿਵੇਂ ਦਿੱਲੀ ਹੈ ਪੁਡਾਚਰੀ ਹੈ ਗੋਆ ਹੈ ਮਨੀਪੁਰ ਹੈ ਕਿਸੇ ਕਿਸੇ ਉਹ ਕਿਸੇ ਚ شمال ਹੀ ਨਹੀਂ ਹੁੰਦੇ ਪਰ ਜਿਹੜੇ 18 ਵੱਡੇ ਸਟੇਟਸ ਹੈ ਵੱਡੀਆਂ ਇਕਨੋਮੀ ਹੈ 18 ਚੋਂ ਪੰਜਾਬ 18ਵੇਂ ਨੰਬਰ ਤੇ ਹੈ ਅਫਸੋਸ ਇਸ ਗੱਲ ਦਾ ਨਹੀਂ ਕਿ ਆਪਾਂ 18ਵੇਂ ਨੰਬਰ ਤੇ ਹੈ ਅਫਸੋਸ ਇਸ ਗੱਲ ਹੈ ਕਿ 18 ਤੋਂ ਤੇ 17ਵੇਂ ਨੰਬਰ 'ਚ ਫਰਕ ਕਰਨਾ ਹੈ ਕਿ ਜੇ ਪੰਜਾਬ 10 ਸਾਲ ਵੀ ਮਿਹਨਤ ਕਰੇ ਤਾਂ ਆਪਾਂ 17 ਨੰਬਰ ਤੇ ਨਹੀਂ ਪਹੁੰਚ ਸਕਦੇ ਅਫਸੋਸ ਹੈ ਇਸ ਗੱਲ ਦਾ ਕਿ ਜਿਹੜੀ ਉਹ ਰਿਪੋਰਟ ਹੈ ਰਿਪੋਰਟ ਜਿਹੜਾ ਬੇਰੁਜ਼ਗਾਰੀ ਜਿਹੜੀ ਦੱਸੀ ਗਈ ਹੈ ਜਿਹੜੇ ਨੈਸ਼ਨਲ ਐਵਰੇਜ ਹੈ ਔਰ ਨੈਸ਼ਨਲ ਐਵਰੇਜ ਦਾ ਮਤਲਬ ਹੈ ਜਿੰਨੇ ਵੀ ਸੂਬੇ ਆ ਵਿੱਚ ਮਧਿਆ ਪ੍ਰਦੇਸ਼ ਬਿਹਾਰ ਉੜੀਸਾ ਵਗੈਰਾ ਵਗੈਰਾ ਜਿਹੜੀ ਨੈਸ਼ਨਲ ਐਵਰੇਜ ਹੈ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਬੇਰੁਜ਼ਗਾਰੀ ਜਿਹੜੀ ਹੈ ਉਹ ਇੰਡੀਆ ਦੇ ਐਵਰੇਜ ਨਾਲੋਂ ਵੀ 25% ਜ਼ਿਆਦਾ ਹੈ ਅਫਸੋਸ ਮੈਨੂੰ ਇਸ ਗੱਲ ਦਾ ਹੈ ਕਿ ਪਿਛਲੇ ਹਫਤੇ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਗਮਾਟਾ ਦੀ ਜਿੰਨੀਆਂ ਜਾਇਦਾਦਾਂ ਉਹਨਾਂ ਦੀ ਰਿਜ਼ਰਵ ਪ੍ਰਾਈਸ ਜਿਹੜੀ ਹੈ 30 40% ਘਟਾ ਦਿੱਤੀ ਜਾਵੇ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦੇ 800 ਕਰੋੜ ਰੁਪਏ ਵਾਪਸ ਹੋ ਗਿਆ ਸਪੈਸ਼ਲ ਅਸਿਸਟੈਂਸ ਸਕੀਮ ਜਿਹੜੀ ਸਾਨੂੰ ਇਸ ਕਰਕੇ ਨਹੀਂ ਮਿਲ ਸਕੀ ਕਿਉਂਕਿ ਕਾਗਜ਼ ਜਿਹੜੇ ਦਫ਼ਤਰ 'ਚ ਦਾਖਲ ਨਹੀਂ ਕਰਾ ਸਕੇ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਦਿਲਚਸਪੀ ਨਹੀਂ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੇ ਲੋਕ ਸੱਚੀ ਗੱਲ ਨੂੰ ਤਾਂ ਕੌੜੀ ਲੱਗੇ ਠੁੱਕ ਦਿੰਦੇ ਔਰ ਇਹਦਾ ਖਮਿਆਜ਼ਾ ਜਿਹੜਾ ਆਪਾਂ ਨੂੰ ਅਗਲੀ ਆਪਣੀ ਅਗਲੀ ਨਸਲ ਨੂੰ ਭੁਗਤਣਾ ਪੈਣਾ ਚਲੋ ਮੈਂ ਇਹ ਇੰਨੀਆਂ ਲੰਮੀਆਂ ਗੱਲਾਂ ਚ ਤਾਂ ਨਹੀਂ ਪੈਂਦਾ ਪਰ ਇਹ ਪ੍ਰੈਸ ਲੋਕਾਂ ਦੇ ਜਿਹੜੀ ਦਿਲਚਸਪੀ ਹੈ ਉਹ ਜਿਹੜੀਆਂ ਵਿਡਿੰਗ ਮੁਤਲਕ ਮੈਂ ਗੱਲਾਂ ਕੀਤੀਆਂ ਇਹ ਚੰਗੀਆਂ ਲੱਗਣਗੀਆਂ ਔਰ ਪੰਜਾਬ ਦਾ ਜਿਹੜਾ ਭੂਵਿਕ ਹੈ ਉਹਦੇ ਬਾਰੇ ਲੋਕਾਂ ਨੂੰ ਕੋਈ ਦਿਲਚਸਪੀ ਨਹੀਂ ਬਰਹਾਲ ਵਿਡਿੰਗ ਸਾਹਿਬ ਹੁਣ ਇਹ 12 5 48 ਹੁੰਦਾ ਕਿ 60 ਹੁੰਦਾ ਲੋਕ ਤੁਹਾਡੇ ਖਿਲਾਫ ਬੋਲਦੇ ਤਾਂ ਤੁਹਾਡੀ ਪਾਰਟੀ 'ਚ ਵੀ ਬਾਹਰ ਹੋਈ ਪਰ ਇਹ ਪਾੜਾ ਜਿਹੜਾ ਹੈ ਇਕੱਲਾ ਤੁਹਾਨੂੰ ਮਨਪਰੀਤ ਪੜਾ ਸਕਦਾ ਔਰ ਜਦੋਂ ਕੋਈ ਵਕਤ ਆਏ ਤਾਂ ਮੈਂ ਜ਼ਰੂਰ ਪੜਾਉਂਗਾ ਔਰ ਤੁਸੀਂ ਇੰਨੇ ਅਦਬ ਨਾਲ ਮੇਰੀ ਗੱਲ ਸੁਣੀ ਮੈਂ ਇਸ ਗੱਲ ਦਾ ਧੰਨਵਾਦ ਕਰਦਾ ਹਾਂ ਪਰਮਾਤਮਾ ਪੰਜਾਬ ਦੀ ਹਿਫਾਜ਼ਤ ਕਰੇ ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਤੇ ਜੇ ਗਿੱਦੜਾਂ ਦਾ ਲੀਡਰ ਸ਼ੇਅਰ ਹੋਵੇ ਤਾਂ ਗਿੱਦੜ ਸ਼ੇਅਰ ਹੋ ਜਾਂਦੇ। ਤਾਂ ਕਾਂਗਰਸੀ ਉਹ ਥੋੜਾ ਪ੍ਰਧਾਨ ਮੇਰੇ ਕੋਲੇ ਆਇਆ ਕਿ ਮਨਪ੍ਰੀਤ ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਅਕਾਲੀ ਕੁੱਟਣਗੇ। ਤੇ ਜੇ ਤੂੰ ਮੇਰੇ ਨਾਲ ਰਹਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜ ਵਿੱਚ ਹੱਥ ਨਹੀਂ ਪਾਉਣਾ। ਔਰ ਤੁਸੀਂ ਯਕੀਨ ਕਰਿਓ ਕਿ ਥੋੜਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ 'ਚ ਰਿਆ। ਜਨਾਬ ਰਹੇ ਤਾਂ ਟਰਾਂਸਪੋਰਟ ਮੰਤਰੀ ਤਿੰਨ-ਚਾਰ ਮਹੀਨੇ ਹੀ ਆ ਪਰ ਤਿੰਨ-ਚਾਰ ਮਹੀਨਿਆਂ 'ਚ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ। ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8 ਸਵਾ 8 ਲੱਖ ਰੁਪਈਆ ਚ ਲੱਗਦੀਆਂ ਸੀ ਜਨਾਬ ਨੇ 11 ਲੱਖ ਤੇ 98 ਹਜ਼ਾਰ ਤੋਂ ਜੈਪੁਰ ਤੋਂ ਲੁਵਾਈਆਂ ਇੱਕ ਬਰਨਾਲੇ ਦਾ ਕੋ ਡਰਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ ਸੁਖਬੀਰ ਬਾਦਲ ਦੇ ਜਾ ਕੇ ਪੈਰ ਪੜਦੇ ਬੱਸਾਂ ਦੀਆਂ ਬਾਡੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮਾਨ ਦੇ ਪੈਰ ਪੜਦੇ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਥੜਲੇ ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ ਤੇ ਪੈਰਾ ਜਾ ਕੇ ਕੋਈ ਬੰਦਾ ਡਿੱਗ ਪੇ ਤਾਂ ਪੰਜਾਬੀ ਜਿਹੜੇ ਆ ਉਸ ਨੂੰ ਮਾਫ ਕਰ ਦਿੰਦੇ ਮੂਸੇ ਵਾਲਾ ਕਤਲ ਦੇ ਤੇ ਸਰਕਾਰ ਦੇ ਪੁਲਿਸ ਤੇ ਦਬਾਅ ਇਸ ਕਰਕੇ ਕਟ ਗਿਆ ਕਿਉਂਕਿ ਵਿਡਿੰਗ ਸਾਹਿਬ ਨੇ ਜਿਹੜਾ ਉਹ ਵਿੱਚ ਪਾ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ ਔਰ ਕਿਤੇ ਵੀ ਤੁਸੀਂ ਦੇਖੋਗੇ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਂਦਾ ਖਾ ਅਸੈਂਬਲੀ ਹੋਵੇ ਚਾਹੇ ਸਿਆਸੀ ਜਲਸਿਆਂ ਚ ਹੋਵੇ ਪੰਜਾਬ ਦੀ ਸੋਹਣੀ ਧਰਤੀ ਦੇ ਸੋਹਣੇ ਬੇਟੇ ਤੇ ਬੇਟੀਆਂ ਮੈਨੂੰ ਪੰਜਾਬ ਦੀ ਸਿਆਸਤ ਚ ਆਇਆ तकरीबन 30 ਸਾਲ ਹੋ ਗੁਜ਼ਰੇ ਹੈ ਔਰ ਇਹਨਾਂ 30 ਸਾਲਾਂ ਚ ਸਿਆਸੀ ਜਲਸਿਆਂ ਚ ਪੰਜਾਬ ਦੀ ਵਿਧਾਨ ਸਭਾ ਚ ਜਾਂ ਫੇਸਬੁੱਕ ਦੇ ਵਿੱਚ ਮੈਂ ਕਦੀ ਵੀ ਆਪਣੇ ਕਿਸੇ ਸਿਆਸੀ ਵਿਰੋਧੀ ਤੇ ਕੋਈ ਤੁਮਤ ਜਾਂ ਦੋਸ਼ਣ ਜਾਂ ਕੋਈ ਜ਼ਾਤੀ ਆਦਤ ਜਿਹੜੀ ਸਿਆਸਤ ਹੈ ਇਹ ਮੈਂ ਕਦੇ ਨਹੀਂ ਕੀਤੀ ਔਰ ਇਹ ਰਿਕਾਰਡ ਦਾ ਹਿੱਸਾ ਹੈ ਮੈਨੂੰ ਇਸ ਕੱਲ ਦੀ ਬੜੀ ਹੈਰਾਨੀ ਹੋਈ ਕੱਲ ਕੀ ਕਾਂਗਰਸ ਪਾਰਟੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਇੱਕ ਪੋਸਟ ਪਾਈ ਮੇਰੀ ਤਸਵੀਰ ਪਾ ਕੇ ਕਿ ਜਦੋਂ ਮਨਪ੍ਰੀਤ ਵਜ਼ੀਰ ਹੁੰਦਾ ਸੀ ਸਰਕਾਰੀ ਕੋਠੀ ਚੋਂ ਇੱਕ ਮੇਲ ਚੋਰੀ ਕਰਕੇ ਲੈ ਗਿਆ ਪਹਿਲਾਂ ਤਾਂ ਮੈਂ ਸੋਚਿਆ ਕਿ ਹੋ ਸਕਦਾ ਪ੍ਰਧਾਨ ਦੀ ਖਾਦੀ ਪੀਤੀ ਚ ਕੋਈ ਜ਼ਿਆਦਾ ਚ ਇਹਨੇ ਬਾਤ ਹੀ ਹੋਵੇ ਜਾਂ ਫਿਰ ਉਹ ਜਿਹੜਾ ਮਾਗੀ ਦਾ ਮੇਲਾ ਉਹ 12 5 48 ਹੁੰਦਾ ਕਿ 60 ਹੁੰਦਾ ਉਹ ਹਾਸੇ ਚ ਕਿਹਾ ਸੀ ਉਹਦੇ ਉਹਦੇ ਨਾਲੇ ਬੁਖਲਾ ਗਿਆ ਬਰਹਾਲ ਅੱਜ ਮੇਰੀ ਇਹ ਮਜਬੂਰੀ ਹੈ ਕਿ ਮੈਨੂੰ ਉਸ ਪੋਸਟ ਦਾ ਜਵਾਬ ਦੇਣਾ ਪੈਗਾ ਕਿਉਂਕਿ ਕਈ ਵਾਰੀ ਲੋਕ ਸ਼ਰਾਫਤ ਨੂੰ ਕਮਜ਼ੋਰੀ ਸਮਝ ਬੈਂਦੇ ਆ ਅ ਔਰ ਇੱਕ ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਜੇ ਅ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਸ਼ੇਰ ਵੀ ਗਿੱਦੜ ਬਣ ਜਾਂਦੇ ਤੇ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਸ਼ੇਰ ਹੋ ਜਾਂਦੇ ਸੋ 2016 ਦੀ ਗੱਲ ਹੈ ਗਿੱਦੜਵਾਚ ਮਿਊਨਿਸਪਲ ਇਲੈਕਸ਼ਨ ਹੋਣੇ ਸੀ ਔਰ ਕਾਂਗਰਸੀਓ ਥੋੜਾ ਪ੍ਰਧਾਨ ਮੇਰੇ ਕੋਲੇ ਆਇਆ ਕਿ万ਪ੍ਰੀਤ ਮੈਨੂੰ ਕੱਲ ਸਵੇਰੇ VOTING ਹੈ ਤੇ ਮੈਨੂੰ ਇਕੱਲੀ ਕੁੱਟਣਗੇ ਤੇ ਜੇ ਤੂੰ ਮੇਰੇ ਨਾਲ ਰਹਵੇਂ ਸਾਰਾ ਦਿਨ ਤਾਂ ਤੇਰੀ ਵਜ੍ਹਾ ਨਾਲ ਮੈਨੂੰ ਕਿਸੇ ਨੇ ਗਿੱਦੜ ਵਿੱਚ ਹੱਥ ਨਹੀਂ ਪਾਉਣਾ ਔਰ ਤੁਸੀਂ ਯਕੀਨ ਕਰਿਓ ਕਿ ਥੋੜਾ ਪ੍ਰਧਾਨ ਮੇਰੀ ਕਾਰ ਦੀ ਪਿਛਲੀ ਸੀਟ ਚ ਰਿਹਾ ਔਰ ਕਿਸੇ ਮਜਬੂਰੀ ਵਸ ਮੈਨੂੰ 3 ਕ ਵਜੇ ਫਿਰ ਗਿੱਦੜਵਾਚੋਂ ਨਿਕਲਣਾ ਪਿਆ ਔਰ ਜਿਵੇਂ ਹੀ ਮੈਂ ਗਿੱਦੜਵਾਚੋਂ ਬਾਹਰ ਨਿਕਲਿਆ ਜਨਾਬ ਵੀ ਗੈਰਹਾਜ਼ਰ ਹੋ ਗਏ ਹੁਣ ਇਹ ਫੈਸਲਾ ਤੁਸੀਂ ਕਰੋ ਕਿ ਤੁਹਾਡਾ ਜਿਹੜਾ ਲੀਡਰ ਹੈ ਉਹ ਗਿੱਦੜਾਂ ਦੇ ਜੁਮਰੇ ਚਾਹੁੰਦਾ ਹੈ ਕਿ ਸ਼ੇਰਾਂ ਦੇ ਜੁਮਰੇ ਚਾਹੁੰਦਾ ਹੈ ਚੱਲਦੇ ਤਾਂ ਬਹੁਤ ਵੱਡੀਆਂ ਗੱਡੀਆਂ ਚ ਹੈ ਔਰ ਬੜੀਆਂ ਵੱਡੀਆਂ ਕੋਠੀਆਂ ਚ ਰਹਿੰਦੇ ਹਨ ਹਾਲਾਂਕਿ ਢੇਰੀ ਤਾਂ ਇਹਨਾਂ ਦੀ ਛੋਟੀ ਸੀਗੀ ਪਰ ਪਤਾ ਨਹੀਂ ਕੀ ਗੱਲ ਹੈ ਦਰਜੀਆਂ ਦੇ ਪੈਸੇ ਦੇਣੇ ਭੁੱਲ ਜਾਂਦੇ ਆ ਇਹ ਸਨੀ ਢਿੱਲੋਂ ਨੇ 2 ਸਾਲ ਬਾਅਦ ਜਦੋਂ ਕੋਈ ਚੰ디ਗੜ੍ਹ ਦਾ ਦਰਜੀ ਸੀ ਜਦੋਂ 2 ਸਾਲ ਉਹਦੇ ਪੈਸੇ ਨਹੀਂ ਦਿੱਤੇ ਤਾਂ ਸਨੀ ਢਿੱਲੋਂ ਜਿਹੜਾ ਉਹ 20000 ਰੁਪਏ ਦੀ ਹਦਾਈਗੀ ਉਹ ਚੰ디ਗੜ੍ਹੋਂ ਦਰਜੀ ਨੂੰ ਕਰਕੇ ਗਿਆ ਔਰ ਜਿਹੜਾ ਮੁਕਸਰ ਦਾ ਪ੍ਰਿੰਸ ਟੇਲਰ ਹੈ ਜਦੋਂ ਉਹਨੇ 3 ਸਾਲ ਬਾਅਦ ਆਪਣੇ ਮਿਹਨਤ ਦੇ ਪੈਸੇ ਮੰਗੇ ਤਾਂ ਉਹਦਾ ਬੁਰਾ ਹਾਲ ਕਰ ਦਿੱਤਾ ਜਨਾਬ ਰਹਿ ਤਾਂ ਟਰਾਂਸਪੋਰਟ ਮੰਤਰੀ 3-4 ਮਹੀਨੇ ਹੀ ਆ ਪਰ 3-4 ਮਹੀਨਿਆਂ ਚ ਇਹਨਾਂ ਨੇ ਕਾਰਨਾਮੇ ਜਿਹੜੇ ਆ ਬੜੇ ਵੱਡੇ ਸਰੰਜਾਮ ਦਿੱਤੇ ਆ ਜਿਹੜੀਆਂ ਬਾਡੀਆਂ ਪੰਜਾਬ ਦੇ ਵਿੱਚ 8 ਸਵਾ 8 ਲੱਖ ਰੁਪਈਆ ਚ ਲੱਗਦੀਆਂ ਸੀ ਜਨਾਬ ਨੇ 11 ਲੱਖ ਤੇ 98 ਹਜ਼ਾਰ ਤੋਂ ਜੈਪੁਰ ਤੋਂ ਲੁਵਾਈਆਂ। ਔਰ ਜਿੱਥੋਂ ਤਾਈ ਮੇਰੀ ਅਕਲ ਮੈਨੂੰ ਧੋਖਾ ਨਹੀਂ ਦੇ ਰਹੀ ਤਾਂ ਪੰਜਾਬ ਦੇ ਵਿੱਚ ਇੱਕ ਨੀਤੀ ਇਹ ਹੈ ਕਿ ਜੇ ਪੰਜਾਬ ਦਾ ਜਿਹੜਾ ਵੈਂਡਰ ਹੈ 10 15% ਜ਼ਿਆਦਾ ਵੀ ਹੋਵੇ ਤਾਂ ਕੰਮ ਪੰਜਾਬ ਪੰਜਾਬੀ ਨੂੰ ਦੇਣਾ ਚਾਹੀਦਾ ਹੈ ਕਿਉਂਕਿ 18% ਤਾਂ GST ਵਾਪਸ ਆ ਜਾਣੀ ਸੀ ਤੇ ਪੰਜਾਬ ਦੇ ਲੋਕਾਂ ਨੂੰ ਮੁਲਾਜ਼ਮਤ ਮਿਲਦੀ। ਔਰ ਇਸੇ ਤਰ੍ਹਾਂ ਤੁਸੀਂ ਇਹ ਗੱਲ ਆਪਣੇ ਤੇ ਲਾ ਕੇ ਵੇਖੋ ਕਿ ਜਿਹੜਾ ਉਹ ਫਰੀਦਕੋਟ ਦਾ ਠੇਕੇਦਾਰ ਸੀ ਕਰਨ ਘਟਾਰੀਆ ਜਿਹਨੇ ਆਪਦੇ ਦੋਨੋਂ ਬੱਚਿਆਂ ਨੂੰ ਗੋਲੀ ਮਾਰ ਲਈ ਆਪਦੀ ਘਰ ਵਾਲੀ ਨੂੰ ਗੋਲੀ ਮਾਰ ਲਈ ਆਪਦੇ ਆਪ ਨੂੰ ਗੋਲੀ ਮਾਰ ਲਈ ਉਹਦੀ ਮਜਬੂਰੀ ਤੁਸੀਂ ਆਪਦੇ ਆਪ ਤੇ ਲਾ ਕੇ ਵੇਖੋ ਕੋਈ ਆਪਦੇ ਬੱਚਿਆਂ ਨੂੰ ਗੋਲੀ ਮਾਰ ਸਕਦਾ ਪੈਸੇ ਦੀ ਕਿੰਨੀ ਹਵਸ ਹੋਣੀ ਹੈ ਇਸ ਬੰਦੇ ਨੂੰ ਕਿ ਤਿੰਨ ਬੰਦੇ ਉਹ ਤਾਂ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਉਹਦੀ ਘਰ ਵਾਲੀ ਜਿਹੜੀ ਹੈ ਉਹ ਅੱਜ ਜ਼ਿੰਦਾ ਹੈ ਪਰ ਤਿੰਨ ਬੰਦੇ ਜਿਹੜੇ ਆ ਦੁਨੀਆ ਤੋਂ ਗੈਰ ਹਾਜ਼ਰ ਹੈ ਕਿਉਂਕਿ ਇਹਨਾਂ ਨੇ ਉਹਨਾਂ ਦੇ ਪੈਸੇ ਜਿਹੜੇ ਆ ਇਹ ਵਾਪਸ ਨਹੀਂ ਕੀਤੇ ਇਸੇ ਤਰ੍ਹਾਂ ਇੱਕ ਬਰਨਾਲੇ ਦਾ ਕੋਈ ਡਰੱਗ ਡੀਲਰ ਸੀ ਤੇ ਜਦੋਂ ਉਹ ਫੜਿਆ ਗਿਆ ਤਾਂ ਜਨਾਬ ਦਾ ਨਾਮ ਵਿੱਚ ਆ ਗਿਆ ਸੁਖਬੀਰ ਬਾਦਲ ਦੇ ਜਾ ਕੇ ਪੈਰ ਫੜ ਲਏ ਬੱਸਾਂ ਦੀਆਂ ਬਾੜੀਆਂ ਦੇ ਵਿੱਚ ਇਹਨਾਂ ਨੇ ਭਗਵੰਤ ਮੰਨਦੇ ਪੈਰ ਫੜ ਲਏ ਔਰ ਜਿਹੜਾ ਕਟਾਰੀਆ ਕੇਸ ਸੀ ਕੈਪਟਨ ਸਾਹਿਬ ਦੇ ਪੈਰ ਫੜ ਲਏ ਔਰ ਪਰਮਾਤਮਾ ਨੇ ਪੰਜਾਬੀਆਂ ਦੇ ਦਿਮਾਗ 'ਚ ਪਤਾ ਨਹੀਂ ਕੀ ਚਿਪ ਫਿਟ ਕੀਤਾ ਕਿ ਜੇ ਕਿਸੇ ਵੀ ਪੰਜਾਬੀ 'ਚ ਤੇ ਪੈਰਾਂ ਜਾ ਕੇ ਕੋਈ ਬੰਦਾ ਡਿੱਗ ਪੇ ਤਾਂ ਪੰਜਾਬੀ ਜਿਹੜੇ ਐ ਉਸ ਨੂੰ ਮਾਫ ਕਰ ਦਿੰਦੇ ਔਰ ਮੂਸੇ ਵਾਲਾ ਕਤਲ ਤੇ ਸਰਕਾਰ ਦੇ ਆ ਪੁਲਿਸ ਤੇ ਦਬਾਅ ਇਸ ਕਰਕੇ ਕੱਟ ਗਿਆ ਕਿਉਂਕਿ ਵਿਡਿੰਗ ਸਾਹਿਬ ਨੇ ਜਿਹੜਾ ਵਿੱਚ ਪਾ ਕੇ ਤੇ ਉਹ ਸੰਸਕਾਰ ਜਿਹੜਾ ਉਹ ਕਰਵਾਤਾ ਔਰ ਕਿਤੇ ਵੀ ਤੁਸੀਂ ਦੇਖੋਗੇ ਆ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਅੱਗੇ ਸਾਹਮਣੇ ਨਹੀਂ ਬੋਲਦਾ ਖਾ ਅਸੈਂਬਲੀ ਹੋਵੇ ਚਾਹੇ ਸਿਆਸੀ ਜਲਸਿਆਂ ਚ ਹੋਵੇ ਸੋ ਇਸ ਕਰਕੇ ਮੈਂ ਤਾਂ ਅੱਜ ਕਿਉਂਕਿ ਇੱਕ ਇਹ ਗੱਲ ਇਹਨਾਂ ਨੇ ਪੋਸਟ ਪਾਈ ਔਰ ਮੇਰਾ ਇਹਦਾ ਜਵਾਬ ਬਣਦਾ ਹੈ ਪਰ ਇੱਕ ਗੱਲ ਜਾਂਦਾ ਜਾਂਦਾ ਇਹ ਵੀ ਕਹਿ ਜੂਗਾ ਕਿ ਵਿਡਿੰਗ ਸਾਹਿਬ ਜਿਹੜਾ ਹਰੀਕੇ ਕਲਾਂ ਦਾ ਸਰਪੰਚ ਹੈ ਜਿਹੜਾ ਜੀਤੋਂ 5 ਕਿਲੋ ਆਫੀਮ ਫੜੀ ਗਈ ਸੀ ਸ਼ੰਭੂ ਬਾਰਡਰ ਤੇ ਉਹਦੇ 'ਚ ਜਨਾਬ ਦਾ ਨਾਮ ਹੀ ਆਉਂਦਾ ਸੀ ਜੇ ਤੁਹਾਡਾ ਇੱਕ ਕੋਈ ਪੁਰਾਣਾ ਫੈਮਿਲੀ ਰਿਲੇਸ਼ਨ ਵਾਲਾ ਐਸਪੀ ਨਾ ਹੁੰਦਾ ਤਾਂ ਤੁਸੀਂ ਵੀ ਸ਼ਾਇਦ ਉਸ ਕੇਸ 'ਚ ਅੱਜ ਉਹ ਸਜ਼ਾ ਜਿਹੜਾ ਉਹ ਭੁਗਤ ਰਿਹਾ ਕਿਉਂਕਿ ਚਲੋ ਕਿਉਂਕਿ ਮੇਰੇ ਤੇ ਗੱਲ ਆਈ ਹੈ ਮੈਂ ਵੀ ਇੱਕ ਪਬਲਿਕ ਫਿਗਰ ਹਾਂ ਔਰ ਮੇਰਾ ਸਵਾਲ ਇਹਦਾ ਜਵਾਬ ਦੇਣਾ ਬਣਦਾ ਕਿਉਂਕਿ ਕਿਤੇ ਮੇਰੀ ਆਪਦੀ ਪਾਰਟੀ ਨਾ ਸੋਚੇ ਕਿ ਸੱਚੀ ਹੋਏ ਮੇਜ਼ ਚੋਰੀ ਕਰਕੇ ਲੈ ਗਿਆ ਮੈਂ ਦੋਸਤੋਂ ਕੋਈ 9 ਸਾਲ ਪੰਜਾਬ ਦੇ ਵਿੱਚ ਮਨਿਸਟਰ ਰਿਹਾ ਇਨ੍ਹਾਂ 9 ਸਾਲਾਂ ਦੇ ਵਿੱਚ ਮੈਂ ਇੱਕ ਦਿਨ ਵੀ 1 ਕਿਲੋਮੀਟਰ ਵਾਸਤੇ ਵੀ ਪੰਜਾਬ ਦੀ ਸਰਕਾਰੀ ਗੱਡੀ ਨਹੀਂ ਲਈ ਹਾਲਾਂਕਿ ਸਾਰੇ ਮੰਤਰੀ ਲੈਂਦੇ ਸ਼ਾਇਦ ਇੰਡੀਆ 'ਚ ਵੀ ਐਸਾ ਕੋਈ ਬੰਦਾ ਨਾ ਮਿਲੇ ਮੈਂ 9 ਸਾਲਾਂ 'ਚ ਪੰਜਾਬ ਸਰਕਾਰ ਤੋਂ ਇੱਕ ਵੀ ਲੀਟਰ ਡੀਜ਼ਲ ਜਾਂ ਪੈਟਰੋਲ ਆਪਣੀ ਗੱਡੀ 'ਚ ਨਹੀਂ ਪਵਾਇਆ ਮੈਂ ਸੈਂਕੜੇ ਮੀਟਿੰਗਾਂ ਸਰਕਾਰੀ ਮੀਟਿੰਗਾਂ ਦਿੱਲੀ, ਪੰਬਈ, ਬੰਗਲੌਰ, ਕਲਕੱਤਾ ਜਾਂਦਾ ਸੀ ਹਵਾਈ ਜਹਾਜ਼ ਦਾ ਕਿਰਾਇਆ, ਹੋਟਲ ਦਾ ਕਿਰਾਇਆ, ਰੇਲ ਗੱਡੀ ਦਾ ਕਿਰਾਇਆ ਮੈਂ ਆਪਦੇ ਪੱਲੇੋਂ ਪੜਦਾ ਸੀ ਅੱਜ ਪੰਜਾਬ ਦੇ ਵਿੱਚ ਤਕਰੀਬਨ 14 ਲੱਖ ਟਿਊਬਲ ਹਨ ਇਹ ਟਿਊਬਲ ਜਿਹੜੇ ਆ ਮੁਫਤ ਹਨ ਕੱਲਾ ਮਨਪ੍ਰੀਤ ਇੱਕ ਕਿਸਾਨ ਹੈ ਮੇਰੇ ਕੋਲ 3 ਟਿਊਬਲ ਹੈ ਔਰ ਮੈਂ 6000 ਰੁਪਿਆ ਫੀ ਟਿਊਬਲ 18000 ਰੁਪਿਆ ਹਰ ਮਹੀਨੇ ਕੱਲਾ ਮੈਂ ਵਰਦਾ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਜਿਹਨੇ ਇੰਨਾ ਤੇਲ ਤੇ ਗੱਡੀਆਂ ਨਹੀਂ ਲਈਆਂ ਮੈਂ ਸਰਕਾਰ ਦਾ ਮੇਜ਼ ਚੋਰੀ ਕਰਕੇ ਲੈ ਕੇ ਜਾਊਂਗਾ ਸੋ ਇਸ ਕਰਕੇ ਵਿਡਿੰਗ ਸਾਹਿਬ ਬਾਰੇ ਗੱਲਾਂ ਤਾਂ ਕਰਨ ਵਾਲੀਆਂ ਬਹੁਤ ਹੈ ਔਰ ਇਹਨਾਂ ਦੀਆਂ ਕੁਝ ਗੱਲਾਂ ਐਸੀਆਂ ਜਿਹੜੀਆਂ اخلاق ਤੋਂ ਡਿੱਗੀਆਂ ਹੋਈਆਂ ਗੱਲਾਂ। ਵਿਡਿੰਗ ਮੇਰੇ ਨਾਲ ਲੱਖ ਨਫ਼ਰਤ ਕਰੇ ਔਰ ਮੈਂ ਇਹਦੇ ਨਾਲ ਲੱਖ ਨਫ਼ਰਤ ਕਰਾਂ। ਇੱਕ ਹੱਥ ਤੋਂ ਮੈਂ ਆਪਣੀ ਜ਼ਮੀਰ ਤੇ ਥੱਲੇ ਜਿਹੜਾ ਨਹੀਂ ਡਿੱਗ ਸਕਦਾ ਪਰ ਜੇ ਇਹ ਗੱਲਾਂ ਫੇਰ ਹੋਈਆਂ ਤਾਂ ਹੋ ਸਕਦਾ ਹੈ ਮੈਨੂੰ ਮੇਰੀ ਇਹ ਮਜਬੂਰੀ ਵੱਡ ਜੇ ਔਰ ਮੇਰੀ ਹੁਣ ਕੋਸ਼ਿਸ਼ ਹੋਏਗੀ ਕਿ ਵਿਡਿੰਗ ਦੀਆਂ ਜਿਹੜੀਆਂ ਜਾਇਦਾਦਾਂ ਜਿਹੜਾ ਪੰਜਾਬ ਦਾ ਬਾੜੀਆਂ ਦੇ ਵਿੱਚ ਨੁਕਸਾਨ ਹੋਇਆ ਉਸਾ ਆਡੀਟਰ ਜਨਰਲ ਜਾਂ ਈਡੀ ਤੋਂ ਦਾ ਕੋਈ ਆਡਿਟ ਕਰਾ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਾਨੂੰਨ ਦੇ ਸ਼ਿਕੰਜੇ ਚ ਲਿਆ ਜਾਵੇ। ਬਰਹਾਲ ਕਿਉਂਕਿ ਇਹ ਜਿਹੜੀ ਮੇਰੇ ਤੇ ਗੱਲ ਆਈ ਹੈ ਮੈਂ 47 ਨੰਬਰ ਕੋਠੀ ਚ 9 ਸਾਲ ਰਿਹਾ। 9 ਸਾਲ ਦੇ ਵਿੱਚ ਜ਼ਾਹਿਰ ਹੈ ਕਿ ਸਮਾਨ ਦੀ ਟੁੱਟ ਪੱਜ ਹੋ ਜਾਂਦੀ ਹੈ। ਸਮਾਨ ਕਿਤੇ ਇੱਧਰ ਉੱਧਰ ਵੀ ਹੋ ਜਾਂਦਾ ਹੈ। ਬਿਜਲੀ ਦਾ ਜਿਹੜਾ ਰੈਂਟ ਹੁੰਦਾ ਹੈ, ਪਾਣੀ ਦਾ ਰੈਂਟ ਹੁੰਦਾ ਹੈ। ਜਿਸ ਦਿਨ ਮੈਂ ਕੋਠੀ ਖਾਲੀ ਕੀਤੀ ਮੈਂ ਸਰਕਾਰ ਤੋਂ ਐਨਓਸੀ ਲਈ ਉਦੇ ਵਿੱਚ 1 ਲੱਖ ਤੇ 84000 ਰੁਪਏ ਜਿਹੜੀ ਵੀ ਕੋਈ ਉੱਥੇ ਉਹਦੇ ਵਿੱਚ ਕਮੀ ਟੁੱਟ ਭੱਜ ਸੀਗੀ ਉਹ ਮੈਂ ਭਰ ਕੇ ਫੇਰ ਮੈਂ ਕੁੱਠੀ ਵਿਲੀ ਕੀਤੀ ਹੈ ਪਰ ਮੈਨੂੰ ਪੰਜਾਬੀ ਉਹ ਅੱਜ ਅਫਸੋਸ ਇਸ ਗੱਲ ਦਾ ਕਿ ਮੈਂ ਇਹ ਮੈਸੇਜ ਰਿਕਾਰਡ ਕਰਾ ਰਿਹਾ ਮੈਨੂੰ ਇਹ ਚੰਗਾ ਨਹੀਂ ਲੱਗ ਰਿਹਾ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਕਿਸ ਰਾਹ ਤੁਰ ਪਈ ਹੈ ਮੈਂ 3 ਦਿਨ ਪਹਿਲਾਂ ਨੀਤੀ ਆਯੋਗ ਦੀ ਰਿਪੋਰਟ ਪੜ੍ਹ ਰਿਹਾ ਸੀ ਔਰ ਨੀਤੀ ਆਯੋਗ ਦੀ ਰਿਪੋਰਟ ਜਿਹੜੀ 2025 ਦੀ ਹੈ ਉਹਦੇ ਚ ਇਹ ਦੱਸਿਆ ਗਿਆ ਕਿ ਇਹ ਹਿੰਦੁਸਤਾਨ ਦੇ ਨਾ 18 ਮੇਜਰ ਕੈਟਾਗਰੀ ਸਟੇਟਸ ਹੈ ਜਿਹੜੇ ਜਨਰਲ ਕੈਟਾਗਰੀ ਸਟੇਟਸ ਹੈ ਸਟੇਟਸ ਤਾਂ ਹੋਰ ਵੀ ਹੈ ਪਰ ਕਈ ਸਟੇਟਸ ਇਹਨੇ ਛੋਟੇ ਹੈ ਜਿਵੇਂ ਦਿੱਲੀ ਹੈ ਪੁਡੂਚਰੀ ਹੈ ਗੋਆ ਹੈ ਮਨੀਪੁਰ ਹੈ ਕਿਸੇ ਕਿਸੇ ਉਹ ਕਿਸੇ ਚ ਸ਼ਮਾਲ ਹੀ ਨਹੀਂ ਹੁੰਦੇ ਪਰ ਜਿਹੜੇ 18 ਵੱਡੇ ਸਟੇਟਸ ਹੈ ਵੱਡੀਆਂ ਇਕਨੋਮੀ ਹੈ 18 ਚੋਂ ਪੰਜਾਬ 18ਵੇਂ ਨੰਬਰ ਤੇ ਹੈ ਅਫਸੋਸ ਇਸ ਗੱਲ ਦਾ ਨਹੀਂ ਕਿ ਆਪਾਂ 18ਵੇਂ ਨੰਬਰ ਤੇ ਆ ਅਫਸੋਸ ਇਸ ਗੱਲ ਹੈ ਕਿ 18 ਤੇ 17ਵੇਂ ਨੰਬਰ 'ਚ ਫਰਕ ਹੈ ਨਾ ਕਿ ਜੇ ਪੰਜਾਬ 10 ਸਾਲ ਵੀ ਮਿਹਨਤ ਕਰੇ ਤਾਂ ਆਪਾਂ 17 ਨੰਬਰ ਤੇ ਨਹੀਂ ਪਹੁੰਚ ਸਕਦੇ ਅਫਸੋਸ ਹੈ ਇਸ ਗੱਲ ਦਾ ਕਿ ਜਿਹੜੀ ਉਹ ਰਿਪੋਰਟ ਹੈ ਰਿਪੋਰਟ ਜਿਹੜਾ ਬੇਰੁਜ਼ਗਾਰੀ ਜਿਹੜੀ ਦੱਸੀ ਗਈ ਹੈ ਜਿਹੜੇ ਨੈਸ਼ਨਲ ਐਵਰੇਜ ਹੈ ਔਰ ਨੈਸ਼ਨਲ ਐਵਰੇਜ ਦਾ ਮਤਲਬ ਹੈ ਜਿੰਨੇ ਵੀ ਸੂਬੇ ਆ ਵਿੱਚ Madhya Pradesh, Bihar, Odisha ਵਗੈਰਾ ਵਗੈਰਾ ਜਿਹੜੀ ਨੈਸ਼ਨਲ ਐਵਰੇਜ ਹੈ ਪੰਜਾਬ ਦੇ ਵਿੱਚ ਅਨ